ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ। ਦੂਜੀ ਵਾਰ ਚੱਲ ਰਹੀ ਹੈ ਤੇ ਪੰਦਰਾਂ ਪੌੜੀਆਂ ਆਪਣੇ ਹੋ ਗਈਆਂ ਸੀ। ਪੰਦਰਾਂ ਪੌੜੀਆਂ ਦੀ ਸੰਥਿਆ YouTube ਦੀ ਪਲੇਲਿਸਟ ਵਿੱਚ ਪਈ ਹੈ। ਚੰਦਨ ਵਾਸ ਬਨਸਪਤ ਸਭ ਚੰਦਨ ਹੋਵੈ। ਕਹਿੰਦੇ ਚੰਦਨ ਦੀ ਵਾਸਨਾ ਦੇ ਨਾਲ ਸਾਰੀ ਬਨਸਪਤੀ ਚੰਦਨ ਹੋ ਜਾਂਦੀ ਹੈ। ਅਸ਼ਟ ਧਾਤ ਇੱਕ ਧਾਤ ਹੋਏ ਸੰਗ ਪਾਰਸ ਢੋਵੈ। ਪਾਰਸ ਦੇ ਨਾਲ ਮਿਲ ਕੇ ਅੱਠਾਂ ਧਾਤਾਂ ਦੀ ਇੱਕ ਧਾਤ ਸੋਨਾ ਹੋ ਜਾਂਦੀ ਹੈ। ਨਦੀਆਂ ਨਾਲੇ ਵਾਹੜੇ ਮਿਲ ਗੰਗ ਗੰਗੋਵੈ। ਨਦੀਆਂ ਨਾਲੇ ਤੇ ਨਿੱਕੇ ਨਾਲੇ ਗੰਗਾ ਨਾਲ ਮਿਲ ਕੇ ਗੰਗਾ ਹੋ ਜਾਂਦੇ ਹਨ। ਪਤਿਤ ਉਧਾਰਨ ਸਾਧ ਸੰਗ ਪਾਪਾ ਮਲ ਧੋਵੈ। ਸਾਧ ਸੰਗਤ ਪਾਪੀਆਂ ਦੇ ਉਧਾਰ ਕਰਨ ਵਾਲੀ ਹੈ, ਕਿਉਂਕਿ ਜੋ ਪਾਪਾਂ ਦੀ ਮੈਲ ਧੋ ਦਿੰਦੀ ਹੈ। ਨਰਕ ਨਿਵਾਰ ਅਸੰਖ ਹੋਏ ਲੱਖ ਪਤਿਤ ਸੰਗੋਵੈ। ਇਸੇ ਕਾਰਨ ਉਹਨਾਂ ਦੇ ਲੱਖ ਦੇਖਣ ਦੇ ਨਾਲ ਸੰਗਤ ਨਾਲ ਅਸੰਖ ਪਤਿਤਾਂ ਦੇ ਨਰਕ ਹਟ ਜਾਂਦੇ ਹਨ। ਆਪੇ ਆਪ ਵਰਤਦਾ ਗੁਰਮੁਖ ਅਲੋਵੈ। ਸੋ ਆਪ ਹੀ ਆਪ ਵਰਤਦਾ ਹੈ, ਗੁਰਮੁਖ ਦੇਖਦੇ ਹਨ। ਦੀਪਕ ਹੇਤ ਪਤੰਗ ਦਾ ਜਲ ਮੀਨ ਤਰੰਦਾ। ਦੀਵੇ ਦਾ ਹਿੱਤ ਭੰਬਕ ਨੂੰ ਭੰਬਕ ਨੂੰ ਹੈ, ਮੱਛੀ ਹਿੱਤ ਨਾਲ ਜਲ ਤਰਦੀ ਹੈ। ਮਿਰਗ ਨਾਦ ਵਿਸ਼ਮਾਦ ਹੈ, ਭੰਵਰ ਕਵਲ ਵਸੰਦਾ। ਹਰਨ ਸ਼ਬਦ ਹੈਰਾਨ ਹੈ, ਭਾ ਮਸਤ ਹੈ, ਭੌਰਾ ਕੌਲ ਫੁੱਲ ਤੇ ਵਸਦਾ ਹੈ। ਚੰਦਨ ਚਕੋਰ ਪ੍ਰੀਤ ਹੈ, ਦੇਖ ਧਿਆਨ ਧਰੰਦਾ। ਚੰਦ ਦੀ ਚਕੋਰ ਨੂੰ ਪ੍ਰੀਤ ਹੈ, ਦੇਖ ਕੇ ਉਸੇ ਦਾ ਧਿਆਨ ਧਰਦਾ ਹੈ। ਚੱਕਵੀ ਸੂਰਜ ਹੇਤ ਹੈ, ਸੰਜੋਗ ਬਣੰਦਾ। ਕਹਿੰਦੇ ਚੱਕਵੀ ਨੂੰ ਸੂਰਜ ਦਾ ਪਿਆਰ ਹੈ, ਕਿਉਂਕਿ ਇਸ ਨਾਲ ਉਸ ਦਾ ਸੰਜੋਗ ਬਣਦਾ ਹੈ। ਨਾਰ ਭਤਾਰ ਪਿਆਰ ਹੈ, ਮਾਂ ਪੁੱਤ ਮਿਲੰਦਾ। ਨਾਰ ਨੂੰ ਪਤੀ ਦਾ ਪਿਆਰ ਹੈ ਤੇ ਮਾਂ ਨੂੰ ਪੁੱਤਰ ਮਿਲਣ ਦਾ ਹਿੱਤ ਹੈ। ਆਪੇ ਆਪ ਵਰਤਦਾ ਗੁਰਮੁਖ ਪਰਚੰਦਾ। ਇਸ ਤਰ੍ਹਾਂ ਆਪ ਹੀ ਆਪ ਪ੍ਰੇਮ ਦੇ ਵਿੱਚ ਵਰਤ ਰਿਹਾ ਹੈ, ਪਰ ਗੁਰਮੁਖ ਉਸ ਦੇ ਪ੍ਰੇਮ ਵਿੱਚ ਪਰਚਦੇ ਹਨ। ਅੱਖੀ ਅੰਦਰ ਦੇਖਦਾ ਸਭ ਚੋਜ ਵਿਡਾਣਾ। ਅੱਖਾਂ ਦੇ ਅੰਦਰ ਸਾਰੇ ਅਚਰਜ ਕੌਤਕ ਦੇਖਦਾ ਹੈ। ਕੰਨੀ ਸੁਣਦਾ ਸੁਰਤ ਕਰ ਆਖਾਣ ਵਖਾਣਾ। ਸੁਰਤ ਧਿਆਨ ਕਰਕੇ ਕੰਨਾਂ ਦੇ ਨਾਲ ਕਹੇ ਹੋਏ ਬਚਨ ਸੁਣਦਾ ਹੈ। ਜੀਭੈ ਅੰਦਰ ਬੋਲਦਾ ਬਹੁ ਸਾਦ ਲੁਭਾਣਾ। ਜੀਭ ਅੰਦਰ ਹੋ ਕੇ ਬੋਲਦਾ ਤੇ ਬਹੁਤੇ ਸੁਆਦਾਂ ਵਿੱਚ ਲੋਭਿਤ ਹੁੰਦਾ ਹੈ। ਹੱਥੀਂ ਕਿਰਤ ਕਮਾਵਦਾ ਪੱਗ ਚੱਲੈ ਸੁਜਾਣਾ। ਹੱਥਾਂ ਅੰਦਰ ਹੋ ਕੇ ਕਿਰਤ ਕਰਦਾ ਤੇ ਸਿਆਣਾ ਪੈਰਾਂ ਦੇ ਨਾਲ ਤੁਰਦਾ ਹੈ। ਦੇਹੀ ਅੰਦਰ ਇੱਕ ਮਨ ਇੰਦਰੀ ਪਰਵਾਣਾ। ਇਹ ਮਨ ਕਹਿੰਦੇ ਇੱਕ ਦੇਹ ਦੇ ਵਿੱਚ ਹੈ ਤੇ ਜਿਸ ਦੀ ਆਗਿਆ ਨੂੰ ਇੰਦਰੀਆਂ ਪ੍ਰਵਾਨ ਕਰਦੀਆਂ ਹਨ। ਆਪੇ ਆਪ ਵਰਤਦਾ ਗੁਰਮੁਖ ਸੁਖ ਮਾਣਾ। ਤਿਵੇਂ ਆਪੇ ਆਪ ਵਰਤਦਾ ਹੈ ਤੇ ਗੁਰਮੁਖ ਸੁਖ ਮਾਣਦੇ ਹਨ। ਪਵਨ ਗੁਰੂ ਗੁਰ ਸ਼ਬਦ ਹੈ ਰਾਗ ਨਾਦ ਵਿਚਾਰਾ। ਪੌਣ ਗੁਰੂ ਹੈ ਤੇ ਗੁਰੂ ਸ਼ਬਦ ਹੈ, ਇਸ ਤੋਂ ਰਾਜ ਰਾਗ ਨਾਗ ਦੇ ਵਿਚਾਰ ਹੁੰਦੇ ਹਨ।
ਮਾਤ ਪਿਤਾ ਜਲ ਧਰਤ ਹੈ ਉਤਪਤ ਸੰਸਾਰਾ। ਧਰਤੀ ਮਾਤਾ ਜਲ ਪਿਤਾ, ਇਹਨਾਂ ਤੱਤਾਂ ਚੋਂ ਸੰਸਾਰ ਦੀ ਉਤਪਤੀ ਹੈ। ਦਾਈ ਦਾਇਆ ਰਾਤ ਦੇਹੁ ਵਰਤੇ ਵਰਤਾਰਾ। ਰਾਤ ਕਹਿੰਦੇ ਸਵਾਉਣ ਵਾਲੀ ਏ ਦਾਈ ਤੇ ਦਿਨ ਖਿਡਾਉਣ ਵਾਲਾ ਦਾਇਆ ਹੈ। ਇਹਨਾਂ ਦੇ ਵਰਤਾਰੇ ਵਿਖੇ ਕਹਿੰਦੇ ਜਗਤ ਵਰਤਦਾ ਹੈ। ਸ਼ਿਵ ਸ਼ਕਤੀ ਦਾ ਖੇਲ ਮੇਲ ਪ੍ਰਕਿਰਤ ਪਸਾਰਾ। ਸ਼ਿਵ ਚੇਤਨ ਸ਼ਕਤੀ, ਸ਼ਕਤੀ ਜੜ ਸ਼ਕਤੀ ਦਾ ਮੇਲ ਮੇਲ ਕੇ ਸੰਸਾਰ ਪ੍ਰਕਿਰਤੀ ਦਾ ਰਚਿਆ ਹੈ। ਪਾਰ ਬ੍ਰਹਮ ਪੂਰਨ ਬ੍ਰਹਮ ਘਟ ਚੰਦ ਆਕਾਰਾ। ਇਸ ਸ੍ਰਿਸ਼ਟੀ ਦੇ ਵਿੱਚ ਆਪ ਪਾਰ ਬ੍ਰਹਮ ਇਉਂ ਪੂਰਨ ਬ੍ਰਹਮ ਹੋ ਰਿਹਾ ਹੈ ਕਿ ਜੇ ਕੋਈ ਜਲ ਭਰੇ ਭਾਂਡਿਆਂ ਵਿੱਚ ਚੰਦਰਮਾ ਦਾ ਬਿੰਬ ਪੂਰਨ ਹੁੰਦਾ ਹੈ। ਆਪੇ ਆਪ ਵਰਤਦਾ ਗੁਰਮੁਖ ਨਿਰਧਾਰਾ। ਆਪੇ ਆਪ ਵਰਤਦਾ ਹੈ, ਪਰ ਗੁਰਮੁਖਾਂ ਵਿੱਚ ਆਧਾਰ ਰੂਪ ਹੋ ਕੇ ਵਰਤਦਾ ਹੈ। ਫੁੱਲਾਂ ਅੰਦਰ ਵਾਸ ਹੈ ਉਹ ਭੰਵਰ ਲੁਭਾਣਾ। ਕਹਿੰਦੇ ਫੁੱਲਾਂ ਵਿੱਚ ਵਾਸ਼ਨਾ ਆਪ ਆਪ ਹੀ ਹੈ ਜਿਸ ਪਰ ਭੌਰਾ ਲੋਭ ਰਿਹਾ ਹੈ। ਅੰਬਾਂ ਅੰਦਰ ਰਸ ਧਰੇ ਕੋਇਲ ਰਸ ਮਾਣਾ। ਅੰਬਾਂ ਵਿਖੇ ਮਿਠਾਸ ਭਰੀ ਹੈ, ਕੋਇਲ ਜਿਸ ਦੇ ਰਸ ਨੂੰ ਮਾਣਦੀ ਹੈ। ਮੋਰ ਬਬੀਹਾ ਹੋਏ ਕੈ ਘਣ ਵਰਸ ਸਿਆਣਾ। ਮੋਰ ਤੇ ਚਾਤ੍ਰਿਕ ਪ੍ਰਸੰਨ ਹੁੰਦੇ ਹਨ ਜਦੋਂ ਬੱਦਲ ਵਰ ਕਹਿੰਦੇ ਵਰਦੇ ਹਨ। ਨੀਰ ਖੀਰ ਨੀਰ ਸੰਜੋਗ ਹੋਏ ਕਲੀ ਕੰਦ ਵਖਾਣਾ। ਦੁੱਧ ਤੇ ਪਾਣੀ ਦਾ ਸੰਜੋਗ ਮੇਲ ਜਾਂ ਪਿਆਰ ਹੈ। ਖੰਡ ਤੇ ਖੋਏ ਦਾ ਜਿਵੇਂ ਸੰਜੋਗ ਕਲਾਕੰਦ ਵਿੱਚ ਕਹੀਦਾ ਹੈ। ਓੰਕਾਰ ਆਕਾਰ ਕਰ ਹੋਏ ਪਿੰਡ ਪ੍ਰਾਣਾ। ਟੀਕੂ ਕਹਿੰਦੇ ਓੰਕਾਰ ਸਰੂਪ ਰਚ ਕੇ ਦੇਹ ਦੇ ਜਿੰਦ ਹੋ ਜਾਣਾ ਹੈ। ਆਪੇ ਆਪ ਵਰਤਦਾ ਗੁਰਮੁਖ ਪਰਵਾਣਾ। ਆਪੇ ਆਪ ਵਰਤ ਰਿਹਾ ਪਰ ਪ੍ਰਮਾਣ ਗੁਰਮੁਖਾਂ ਨੇ ਕੀਤਾ ਹੈ। ਸੋ ਸੰਗਤ ਜੀ, ਦੂਜੀ ਵਾਰ ਦੀਆਂ ਵੀਹ ਪੌੜੀਆਂ, ਦੂਜੀ ਵਾਰ ਮਤਲਬ ਸਮਾਪਤ ਹੋ ਗਈ ਹੈ। ਸੋ ਸਾਰੀ ਸੰਥਿਆ ਇਹਨਾਂ ਦੀ YouTube ਦੀ ਪਲੇਲਿਸਟ ਵਿੱਚ ਪਈ ਹੈ। ਗੁਰਬਾਣੀ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ ਲਾਈਵ ਰਾਤ ਨੂੰ ਸਵਾ ਅੱਠ ਵਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।